ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ?
ਕੀ ਹੋਇਆ?
ਤੇ ਹਾਂਜੀ, ਆਪਾਂ ਆ ਗਏ ਹਾਂ ਜੀ ਅੱਜ ਲਾਈਵ। ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ ਜੀ?
ਇੱਧਰ ਵੀ ਤਾਂ ਦੇਖ ਲਓ,
ਅੱਜ ਮੌਸਮ ਠੰਡਾ ਤੇ ਧੁੱਪ ਵੀ ਨਹੀਂ ਨਿਕਲੀ ਹੋਈ।
ਇੱਧਰ ਵੀ ਦੇਖ ਲਓ ਥੋੜਾ, ਇੱਧਰ ਵੀ ਦੇਖ ਲਓ।
ਹਾਂ, ਤੇ ਮੁਮਤਾਜ ਕਹਿੰਦਾ ਲਾਈਵ ਕਰੀਏ, ਫਿਰ ਕੱਲ ਮੇਰਾ ਪੇਪਰ ਆ, ਮੈਂ ਪੜ੍ਹਾਈ ਕਰਨੀ ਸੀ, ਤੇ ਮੈਂ ਸੋਚਿਆ ਚਲੋ ਹੁਣੇ ਆਪਾਂ ਥੋੜ੍ਹਾ ਚਿਰ ਲਾਈਵ ਕਰਕੇ ਆ ਕੇ ਫਿਰ ਉਹ ਤੋਂ ਬਾਅਦ ਆਪਾਂ ਪੜਾਂਗੇ। ਤੇ ਸੈੱਟ ਕਰਦਾ ਸੀ ਕੈਮਰੇ ਨੂੰ ਮੈਂ।
ਮੈਨੂੰ ਵੀ ਦੇਖ ਲਓ।
ਤੇ ਗੁੰਤਾਜ ਨੂੰ ਵੀ ਦੇਖੋ ਜੀ, ਬਾਹਰ ਚੱਲਦੇ ਆਪਾਂ ਇੱਥੇ ਨਾ ਹਨੇਰਾ।
ਹਾਂ, ਮੈਂ ਵੀ ਆਇਆ।
ਠੀਕ ਹੈ ਜੀ, ਤੇ ਇੱਥੇ ਆਪਾਂ ਆ ਗਏ ਆ ਬਾਹਰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ ਜੀ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ ਤੇ ਬੋਰ ਨਹੀਂ ਹੋਵੋਗੇ ਸਾਡੀ ਵੀਡੀਓ ਦੇਖ ਕੇ ਤੁਸੀਂ। ਹੈਂ, ਮੈਂ ਸ਼ੀਸ਼ੇ 'ਚ ਵੇਖ ਰਿਹਾ ਵਾਂ ਪਿੱਛੇ ਫੋਨ, ਕਿਉਂਕਿ ਬੈਕ ਵਾਲਾ ਕੈਮਰਾ ਚੱਲ ਰਿਹਾ ਹੈ। ਹਾਂ, ਨਹੀਂ ਸਹੀ ਆ ਰਿਹਾ ਹੈ, ਠੀਕ ਹੈ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ ਜੀ?
ਉੱਪਰ ਚੱਲੀਏ, ਉੱਪਰ ਚੱਲੀਏ ਸਾਰੇ,
ਕੋਈ ਹੈਲੋ ਹਾਏ ਲਿਖ ਦਿਆ ਕਰੋ ਯਾਰ ਜਾਂਦੇ ਜਾਂਦੇ ਕਮੈਂਟ ਦੇ ਵਿੱਚ। ਤੇ ਹੈਂ, ਉੱਪਰ ਜਾਣਨੇ ਆ, ਗੁੰਤਾਜ ਨੂੰ ਵੀ ਦੇਖ ਲਿਓ ਜੀ ਇੱਕ ਵਾਰੀ।
ਸਾਰੇ ਉੱਪਰ ਚੱਲੀਏ, ਉੱਪਰ ਚੱਲੀਏ। ਆ ਦੇਖੋ, ਇੱਕ ਸਾਈਡ ਦਿਖਾਓ, ਇੱਕ ਸਾਈਡ ਦਿਖਾਓ।
ਹਾਂ, ਸਟੰਟ ਦੇਖ ਲਓ ਜੀ ਗੁੰਤਾਜ ਦਾ। ਇਹ ਕਿਹੜਾ ਸਟੰਟ ਹੋਇਆ ਬਈ?
और ਹੁਣ ਇਹ ਤੋਂ
ਉਹ ਜੈਕਟ ਗੰਦੀ ਕਰੀ ਬੈਠਾ ਤੂੰ।
ਅੱਛਾ ਰੁਕੋ, ਮੈਂ ਆ ਫੇਲ ਹੋ ਗਈ ਆ ਵਾਲੀ।
ਉਹ ਦੀਪੂ ਸਿੰਘ, ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਦੀਪੂ ਸਿੰਘ ਜੀ? ਇਹ ਦੀਪੂ ਸਿੰਘ ਆਏ ਆ ਕੋਈ ਸਾਡੇ ਲਾਈਵ ਤੇ, ਤੇ ਤੁਹਾਡਾ ਕਮੈਂਟ ਮੈਨੂੰ ਮਿਲਿਆ ਜੀ ਦੀਪੂ ਸਿੰਘ ਜੀ।
कैसा लगा, कैसा लगा स्टंट, कैसा लगा स्टंट?
ਹਾਂਜੀ, ਹੋਰ ਕੀ ਹਾਲ ਚਾਲ ਹੈ ਜੀ? ਤੁਸੀਂ ਕਿੱਥੋਂ ਗੱਲ ਕਰ ਰਹੇ ਹੋ ਦੀਪੂ ਸਿੰਘ ਜੀ? ਮੈਨੂੰ ਪਤਾ ਲੱਗੇ ਵੀ ਤੁਸੀਂ ਕਿੱਥੋਂ ਗੱਲ ਕਰ ਰਹੇ ਹੋ ਤੇ ਕੌਣ ਹੋ, ਮੈਂ ਤੁਹਾਨੂੰ ਪਹਿਚਾਣ ਸਕਾਂ ਵੀ ਤੁਸੀਂ ਮੇਰੇ ਜਾਣ ਪਛਾਣ ਵਾਲੇ ਹੋ।
ऊपर चले,
ਚਲੋ ਵੈਸੇ ਸਾਰੇ ਜਾਣ ਪਛਾਣ ਦੇ ਹੁੰਦੇ ਆ, ਫੋਲੋਅਰਸ ਜਿੰਨੇ ਵੀ ਹੁੰਦੇ ਆ, ਆਪਣੇ ਦੋਸਤ ਮਿੱਤਰ ਹੁੰਦੇ ਆ ਸਾਰੇ।
ऊपर चलिए सर, ऊपर चलिए
ਮੋਨਿਕਾ, ਮੋਨਿਕਾ ਦੀਪੂ ਸਿੰਘ ਦੀ ਆਈਡੀ ਤੋਂ ਮੋਨਿਕਾ ਗੱਲ ਕਰ ਰਹੇ ਆ। ਓਕੇ, ਠੀਕ ਹੈ ਜੀ। ਆਈਡੀ ਦਾ ਜਿਹੜਾ ਨੇਮ ਦੀਪੂ ਸਿੰਘ ਸ਼ੋ ਹੋ ਰਿਹਾ ਤੇ ਮੋਨਿਕਾ ਲਿਖਿਆ ਜੀ ਉਹਨਾਂ ਨੇ।
ਪਾਪਾ, ਉੱਪਰ ਚੱਲੇ ਆਓ।
ਹਾਂ, ਆਹ ਦੇਖੋ, ਹੈਲੋ ਹਾਈ ਕਰੋ ਨਾ ਕੋਈ, ਮੋਨਿਕਾ ਦੀਪੂ ਸਿੰਘ ਤੁਹਾਨੂੰ ਲਿਖ ਰਹੇ ਆ ਨਾ।
ਹੈਲੋ, ਚਲੋ
ਹੈਲੋ ਗੁੰਤਾਜ ਦੀ ਹੈਲੋ ਲੈ ਲਿਓ ਜੀ।
ਚਲੋ, ਅਸੀਂ ਉੱਪਰ ਚੱਲਦੇ ਹਾਂ, ਉੱਪਰ ਆ ਜਾਓ।
ਤੇ ਮੁਕਤਸਰ, ਅੱਛਾ ਅੱਛਾ, ਮੋਨਿਕਾ ਦੀਦੀ ਗੱਲ ਕਰ ਰਹੇ ਆ ਦੀਪੂ ਸਿੰਘ ਆਈਡੀ ਤੋਂ। ਮੋਨਿਕਾ ਦੀਦੀ ਆ ਭੂਆ ਜੀ ਆ, ਮੋਨਿਕਾ ਭੂਆ ਜੀ ਮੁਕਤਸਰ ਤੋਂ।
ਕਿਹੜੇ ਕਿਹੜੇ
ਤੇਰੇ ਭੂਆ ਜੀ ਆ, ਭੂਆ ਜੀ ਨੂੰ ਸਤਿ ਸ਼੍ਰੀ ਅਕਾਲ ਬੁਲਾ ਪਹਿਲਾਂ, ਸਤਿ ਸ਼੍ਰੀ ਅਕਾਲ ਬੁਲਾ ਭੂਆ ਜੀ ਨੂੰ।
ਕਿਹੜੇ? ਸਤਿ ਸ਼੍ਰੀ ਅਕਾਲ,
ਹਾਂਜੀ, ਬੋਲੋ ਭੂਆ ਜੀ, ਤੁਸੀਂ ਠੀਕ ਹੋ?
ਤੁਸੀਂ ਠੀਕ ਹੋ?
ਕਿਉਂ ਤੁਸੀਂ ਠੰਡ ਤੋਂ ਬਚੇ ਹੋ?
ਤੁਸੀਂ ਠੰਡ ਤੋਂ ਬਚੇ ਹੋ?
ਬਚ ਕੇ ਰਹੋ, ਠੰਡ ਬਹੁਤ ਪੈਂਦੀ ਪਈ ਆ।
ਬਚ ਕੇ ਰਹੋ, ਠੰਡ ਬਹੁਤ ਪਈ ਆ ਸ਼ਾਦੀ ਦਾ।
ਹਾਂ, ਸਾਡੇ
ਪਾਪਾ ਹਰ ਮੰਮਾ ਤਾਂ ਪਹਿਲਾਂ ਹੀ ਬਿਮਾਰ ਹੋ ਗਈ ਸੀ, ਪਰ ਮੈਂ ਤਾਂ ਹਜੇ ਤੱਕ ਠੀਕ ਹਾਂ।
ਅੱਛਾ, ਮੰਮਾ ਪਾਪਾ ਬਿਮਾਰ ਹੋ ਗਏ ਸੀ, ਮੈਂ ਹਜੇ ਤੱਕ ਠੀਕ ਆ। ਹੈ, ਅੱਛਾ, ਹਾਂ, ਉਹ ਕਹਿੰਦੇ ਅਸੀਂ ਵੀ ਠੀਕ ਆ।
ਹਾਂ, ਚਲੋ ਉੱਪਰ ਚੱਲਦੇ ਹਾਂ, ਆ ਜਾਓ।
ਹਾਂਜੀ, ਉਹ ਲਿਖੀ ਜਾਂਦੇ ਆ ਅਸੀਂ ਵੀ ਠੀਕ ਆ।
ਅੱਛਾ, ਚਲੋ ਉੱਪਰ ਚੱਲ,
ਤੀਹ ਕੁ ਸੈਕਿੰਡ ਦਾ ਵੀਡੀਓ ਡਿਲੇ ਚੱਲਦਾ ਹੁੰਦਾ, ਮਤਲਬ ਜਿਹੜਾ ਮੈਂ ਬੋਲਦਾ ਤੁਹਾਡੇ ਕੋਲੇ ਪੰਦਰਾਂ ਵੀਹ ਤੀਹ ਸੈਕਿੰਡ ਬਾਅਦ ਸਮ।
ਉੱਪਰ ਚੱਲੀਏ, ਉੱਪਰ ਚੱਲੀਏ ਪਾਪਾ, ਉੱਪਰ ਚੱਲਦੇ ਹਾਂ।
ਹਾਂਜੀ ਬੇਟੇ, ਮੈਂ ਨਾ ਉਹ ਵੇਖ ਚਾਹ ਰੱਖੀ ਵੀ ਹੈ, ਚਾਹ ਵੀ ਬਣਦੀ ਪਈ ਹੈ ਨਾ, ਮੰਮਾ ਨਹਾਈ ਜਾਂਦੇ ਆ ਤੇ ਆਪਾਂ ਫਿਰ ਚਾਹ ਪੀ ਕੇ ਉੱਪਰ ਚੱਲਦੇ ਆ।
ਠੀਕ। ਅੱਛਾ, ਮੈਂ
ਅਸਲ 'ਚ ਕੀ ਹੈ ਕਿ ਜੀ ਮੈਂ ਸਕੂਲੋਂ ਆਇਆ ਸੀ ਡਿਊਟੀ ਕਰਕੇ ਤੇ ਲੰਚ ਕੀਤਾ ਸੀਗਾ, ਖਾਣਾ ਖਾਣ ਕੇ ਤੇ ਚਾਹ ਪੀਣ ਦੀ ਇੱਛਾ ਸੀਗੀ, ਠੰਡ ਬਹੁਤ ਹੋਈ ਵੀ ਆ। ਤਾਂ ਹਰਪ੍ਰੀਤ ਨੇ ਨਹਾਉਣਾ ਸੀ, ਕੰਮ ਕੁਮ ਕਰਕੇ ਫ੍ਰੀ ਹੋਈ ਸੀਗੀ, ਤਾਂ ਮੈਨੂੰ ਕਹਿੰਦੀ ਤੁਸੀਂ ਚਾਹ ਬਣਾ ਲਓ। ਵੈਸੇ ਵੀ ਚਾਹ ਮੈਂ ਆਪ ਹੀ ਬਣਾ ਕੇ ਰਾਜੀ ਹੁੰਦਾ ਜ਼ਿਆਦਾਤਰ ਆਪਦੀ, ਕੋਈ ਮੈਂ ਪੀਣੀ ਹੁੰਦੀ ਗੁੜ ਵਾਲੀ ਚਾਹ, ਇਹ ਗੁੜ ਵਾਲੀ ਘੱਟ ਪੀਂਦੇ ਸਾਰੇ। ਤੇ ਆਹ ਲਓ ਜੀ, ਆਹ ਦੇਖੋ ਆਪਾਂ ਗੁੜ ਪਾਤਾ ਤੇ ਪਤਾ ਨਹੀਂ ਚਾਹ ਤੁਹਾਨੂੰ ਕਿੱਦਾਂ ਦੀ ਦਿਖਦੀ ਹੋਣੀ ਆ। ਮੈਂ ਬੈਕ ਕਰਕੇ ਦਿਖਾਣਾ ਤੁਹਾਨੂੰ ਮੈਂ, ਮੇਰੀ ਵੀਡੀਓ ਸਹੀ ਆਈ ਜਾਂਦੀ ਹੈ ਵਿੱਚ ਵੈਸੇ। ਇਹ ਆ ਲਓ, ਇਹ ਚਾਹ ਰਿੱਝਦੀ ਪਈ ਆ। ਤੇ ਲਾਈਵ ਕਰਕੇ ਹੋਰ ਕੌਣ ਕੌਣ ਆ ਰਿਹਾ ਮੈਂ ਦੇਖਾਂ, ਹੋਰ ਕੌਣ ਕੌਣ ਆ ਰਿਹਾ। ਕਿਵੇਂ ਹੋ ਤੁਸੀਂ? ਹਾਂਜੀ ਠੀਕ ਹੈ ਦੀਦੀ, ਬਹੁਤ ਵਧੀਆ। ਮੈਂ ਹੁਣ ਕਮੈਂਟ ਪੜ੍ਹੇ ਆ, ਅਗਲੇ ਪਾਸੇ ਨੂੰ ਕੀਤਾ ਸੀਗਾ। ਤੇ ਠੀਕ ਠਾਕ ਹੈ ਜੀ, ਵਧੀਆ, ਬਹੁਤ ਵਧੀਆ, ਠੀਕ ਠਾਕ। ਤੁਸੀਂ ਸੁਣਾਓ ਕਿੱਦਾਂ ਜੀ? ਤੇ ਮੈਂ ਇੱਧਰਲਾ ਫਰੰਟ ਵਾਲਾ ਕੈਮਰਾ 'ਚ ਕਰ ਲਵਾਂ। ਹਾਂਜੀ ਬਿਲਕੁਲ ਜੀ, ਠੀਕ ਠਾਕ। ਹੁਣ ਮੈਨੂੰ ਤੁਹਾਡੇ ਕਮੈਂਟਸ ਵੀ ਦਿਖਣਗੇ। ਇੱਕ ਜਣਾ ਦੇਖ ਰਿਹਾ ਵੀਡੀਓ, ਅੱਛਾ ਮੋਨਿਕਾ ਦੀਦੀ ਦੇਖਦੇ ਆ। ਤੇ ਵਧੀਆ ਜੀ ਵਧੀਆ, ਹਾਂਜੀ ਬਿਲਕੁਲ ਜੀ। ਮੈਂ ਚਾਹ ਵੀ ਪੁੰਨ ਲਵਾਂ ਨਾਲ ਨਾਲ। ਤੇ ਇੱਥੇ ਆਪਾਂ ਕੈਮਰੇ ਨੂੰ ਖੜਾ ਕਰ ਦਈਏ ਜੀ, ਤੇ ਇਦੋਂ ਇੱਦਾਂ ਕਰ ਦਈਏ। ਤੇ ਹੁਣ ਮੇਰੀ ਵੀਡੀਓ ਵੀ ਰੁਕ ਗਈ ਆ, ਹੁਣ ਮੈਂ ਸਾਰੇ ਸਹੀ ਦਿਖਦਾ ਪਿਆ ਨਾ ਤੁਹਾਨੂੰ। ਇਹਦੇ ਵਿੱਚ ਆਪਸ਼ਨ ਹੋਣੀ ਚਾਹੀਦੀ ਆ ਵੈਸੇ ਵੀ ਨਾ, ਜੇ ਕੋਈ ਸ਼ੇਅਰ ਕਰਨਾ ਚਾਹਵੇ ਆਪਣੀ ਵੀਡੀਓ ਤਾਂ ਲਾਈਵ ਇਹਦੇ ਵਿੱਚ ਵੀਡੀਓ ਆਉਣੀ ਚਾਹੀਦੀ ਹੈ, ਸ਼ੇਅਰ ਹੋਣੀ ਚਾਹੀਦੀ ਹੈ। WhatsApp ਤੇ ਤਾਂ ਹੁੰਦੀ ਹੈ ਜਿੱਦਾਂ ਗੱਲ ਆਹਮੋ ਸਾਹਮਣੇ, ਤਾਂ Instagram ਤੇ ਵੀ ਹੁੰਦੀ ਆ ਵੈਸੇ। ਇਹਦੇ ਵਿੱਚ ਸ਼ੇਅਰ ਰੀਕਨੈਕਟਿੰਗ। ਹੂੰ ਹੋਰ ਸੁਣਾਓ ਦੀਦੀ, ਫਰੀਦਕੋਟ ਗੇੜਾ ਨਹੀਂ ਲੱਗਿਆ ਤੁਹਾਡਾ ਕਦੀ?
ਲਾਸਟ ਟਾਈਮ ਕਦੋਂ ਗਏ ਸੀਗੇ ਫਰੀਦਕੋਟ? ਤਕਰੀਬਨ ਅਸੀਂ ਵੀ ਗਏ ਸੀਗੇ ਚੌਦਾਂ ਪੰਦਰਾਂ ਦਸੰਬਰ ਦੇ ਕਰੀਬ ਗਏ ਸੀਗੇ। ਤਾਂ ਹੁਣ ਮੇਰੀ ਕੋਸ਼ਿਸ਼ ਹੈਗੀ ਆ ਕਿ ਫਸਟ ਸੈਕਿੰਡ ਫੈਬ ਨੂੰ ਜਾਵਾਂਗੇ, ਫਰਵਰੀ ਨੂੰ ਬਸੰਤ ਪੰਚਮੀ ਆ ਤੇ ਦੋ ਤਰੀਕ ਦੀ, ਇੱਕ ਨੂੰ ਸ਼ਾਮ ਨੂੰ ਜਾਵਾਂਗੇ ਤੇ ਕੋਸ਼ਿਸ਼ ਆ ਵੀ ਦੋ ਨੂੰ ਰਾਤ ਨੂੰ ਵਾਪਸ ਆ ਜਾਵਾਂਗੇ ਅਸੀਂ। ਦੋ ਦੋ ਲਿਖਿਆ ਆਇਆ ਤੁਹਾਡਾ ਉੱਤੇ ਕਮੈਂਟ ਦੇ ਵਿੱਚ।
ਅਮੀਨਾ ਦਾ ਦੇਖੋ।
ਤੈਨੂੰ ਦੇਖੋ, ਲੈ ਤੂੰ ਭੱਜ ਜਾਨਾ, ਤੂੰ ਦਿਖਦਾ ਤਾਂ ਹੈ ਨੀਗਾ। ਭੂਆ ਜੀ ਗੱਲਾਂ ਕਰੀ ਜਾਂਦੇ ਆ ਥੱਲੇ ਹਨਾ, ਤੇ ਟ੍ਰਾਈਪੋਡ ਤੇ ਲਾਇਆ ਹੋਇਆ ਕੈਮਰਾ ਉੱਚਾ। ਤੇ ਚਾਹ ਪੁੱਲੀਏ ਨਾਲ ਨਾਲ। ਆਇਆ ਨਹੀਂ ਕਮੈਂਟ ਹਜੇ ਹੋਰ ਕਿਸੇ ਦਾ, ਕੋਈ ਇੱਕ ਜਣਾ ਹੀ ਦੇਖ ਰਿਹਾ ਵੈਸੇ ਵੀਡੀਓ ਜੀ। ਹੋਰ ਸੁਣਾਓ ਜੀ, ਗੱਲਬਾਤ ਇਹੀ ਕਹਿ ਸਕਦੇ ਆ ਵਾਰ-ਵਾਰ ਆਪਣੇ ਕੋਲੇ ਆਹੀ ਗੱਲਾਂ ਹਨਾ, ਗੱਲਾਂ ਕਰਨ ਦਾ ਮਤਲਬ ਹੋਰ ਹੋਰ ਸੁਣਾਓ, ਹੋਰ ਸੁਣਾਓ।
ਪਾਪਾ ਚੀਜੀ
ਹਾਂਜੀ, ਕਿਹੜੀ ਚੀਜ਼ੀ ਖਾਣੀ ਓਏ ਤੂੰ?
ਉੱਥੇ ਖਾਦੀ ਆ ਤੇਰੀ ਸਕੂਲੇ ਗੁਰੂ ਖਾਦੀ ਆ।
ਕਿੱਥੇ? ਹਾਂ, ਤੇ ਸਕੂਲੇ ਚੀਜ਼ੀ ਉੱਥੇ ਕਿੱਥੇ ਮਿਲਦੀ ਸੀ? ਅੱਜ ਤਾਂ ਸਕੂਲ ਬੰਦ ਸੀਗਾ, ਪਹਿਲਾਂ ਫੀਸ ਕਾਊਂਟਰ ਓਪਨ ਕੀਤਾ ਸੀ ਜਾ ਕੇ।
ਤਈ ਪਾਣਾ ਬੋਲਦਾ ਮੈਂ ਚੀਜੀ ਲੈਣੀ ਆ।
ਹੈਂ,
ਦੋ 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 ਚੀਜੀ ਲੈਣੀ ਆ। ਸਵੇ ਸੇ ਤੂੰ ਕੋਈ ਨਹੀਂ ਖਾਦੀ।
ਹੁਣ ਨਾ ਤੂੰ ਆਪਦੀ ਮੰਮੀ ਨੂੰ ਤੰਗ ਕਰੀ, ਤੇਰੀ ਮੰਮੀ ਕੋਲ ਇੱਕ ਘੰਟਾ ਹੈਗਾ, ਬੱਚੇ ਆਉਣੇ ਸਾਢੇ ਤਿੰਨ ਵਜੇ ਤੇ ਮੈਂ ਪੜ੍ਹਨ ਬੈਠਣਾ, ਮੇਰਾ ਪੇਪਰ ਆ ਕੱਲ੍ਹ ਨੂੰ।
ਨਹੀਂ। ਲੈ ਕੇ ਦਿਓ।
ਨਹੀਂ ਲੈ ਕੇ ਦੇਣੀ ਫਿਰ ਖੜ ਜਾ।
ਲੈ ਕੇ ਦਿਓ।
ਫਿਰ ਕੱਲ ਵੱਜੀ ਸੀ ਨਾ ਲਾਈਵ ਦੇ ਵਿੱਚ ਵੱਜੀ ਸੀ ਕੱਲ, ਥੱਪੜ ਵੱਜਿਆ ਕੱਲ। ਕੱਲ ਐਦਾਂ ਹੀ ਨਾ ਇਹ ਚੰਬਲਦਾ ਸੀਗਾ ਲਾਈਵ ਚੱਲਦੇ ਤੋਂ ਵੀ ਇਹਨੂੰ ਪਾਪਾ ਨੇ ਮੈਨੂੰ ਕੁਝ ਕਹਿਣਾ ਨਹੀਂ ਆ, ਤੇ ਕੱਲ ਮੇਰੇ ਵਾਰੀ ਜਾਵੇ ਨਾ ਕਿਤੇ ਮੈਂ ਮਜ਼ਾਕ 'ਚ ਮਾਰਨ ਲੱਗੇ ਦੀ ਗੱਲ ਜੀ ਅੱਗੇ ਹੀ ਆ ਗਈ ਕਰੀ ਠਾ ਆਵਾਜ਼ ਆਈ ਚਪੇੜ ਵੱਜਣ ਦੀ। ਕੱਲ ਵਾਲੀ ਵੀਡੀਓ ਦੇਖ ਲਿਓ, ਉਹਦੇ ਵਿੱਚ ਮੁੜ ਕੇ ਆਵਾਜ਼ਾਂ ਵੱਜਦਾ ਸੀ ਜਿਵੇਂ ਬਾਂਦਰ ਪੌੜੀਆਂ 'ਚ ਬਾਂਦਰਾਂ ਨੂੰ ਲਮਕਿਆ ਹੋਇਆ ਸੀ। ਹਾਂ, ਉਹ ਦੇਖੋ ਇੱਧਰ ਸ਼ਰਾਰਤਾਂ ਹੁੰਦੀਆਂ, ਦੇਖੋ ਦੇਖੋ ਦੇਖੋ। ਓਏ ਨਾ ਹਟ ਜਾ, ਦੇਖ ਲਿਆ। ਹੁਣ ਪਤਾ ਕੀ ਕਹਿੰਦਾ, ਮੇਰੇ ਨਾਲ ਸਕੂਲ ਗਿਆ ਸੀ ਅੱਜ ਇਹ, ਉੱਥੇ ਇਹਨੇ ਫਰੂਟ ਖਾਧੇ ਅਲੱਗ-ਅਲੱਗ ਤਰ੍ਹਾਂ ਦੇ, ਦੋ ਤਿੰਨ ਤਰ੍ਹਾਂ ਦੇ ਮੈਡਮ ਲੈ ਕੇ ਆਏ ਸੀ ਨਾਲ ਦੇ। ਰੋਟੀ ਇੱਥੋਂ ਮੈਂ ਲੈ ਗਿਆ ਸੀਗਾ ਇਹਦਾ ਪਰੌਂਠਾ, ਉਹ ਖਾਧਾ ਇਹਨੇ, ਫਿਰ ਬਿਸਕਿਟ ਖਾਧੇ ਚਾਹ ਨਾਲ। ਆ ਕੇ ਕੀ ਖਾਧਾ ਫਿਰ ਸਕੂਲ ਤੋਂ? ਹੁਣ ਇਹ ਚੀਕੂ ਖਾਧਾ ਸੀਗਾ, ਹੁਣ ਚੀਜ਼ੀਆਂ ਲੈ ਕੇ ਆਓ। ਕੱਲ੍ਹ ਦੀਆਂ ਚੀਜ਼ੀਆਂ ਕਿੰਨੀਆਂ ਹੋਈਆਂ ਸੀ ਤੇਰੀਆਂ?
ਇਹਦੇ ਚੀਜ਼ੀਆਂ ਦਾ ਖਰਚਾ ਇੱਕ ਦਿਨ ਦਾ ਹੈਗਾ ਡੇਢ ਸੌ ਤੋਂ ਦੋ ਸੌ ਰੁਪਈਆ। ਆ ਹੁਣ ਇਹਨੇ ਸ਼ੁਰੂ ਹੋ ਜਾਣਾ, ਫਿਰ ਇਹਨੇ ਆਪਣੀ ਮੰਮੀ ਨੂੰ ਘੇਰ ਲੈਣਾ। ਪਹਿਲਾਂ ਤਾਂ ਦੋ ਗੇੜੇ ਤਾਂ ਮੇਰੇ ਲਵਾ ਦੇਣੇ ਨੇ ਚੀਜ਼ੀਆਂ ਦੇ, ਫਿਰ ਨਾਨਾ ਆਊਗਾ ਤੇ ਨਾਨਾ ਜੀ ਨੂੰ ਘੇਰ ਲੈਣਾ। ਉਹ ਤੋਂ ਵੀਡੀਓ ਚਾਹੀਦਾ ਨਾ, ਉਹ ਦੇਖ ਉਧਰ, ਉਹ ਸਾਰੇ ਕਹਿੰਦੇ ਆਹ ਰੋਂਦਾ, ਦੇਖ ਲਓ ਜੀ, ਚੀਜ਼ੀ ਲਈ ਰੋਂਦਾ ਹੈ। ਟਿੱਡੀ ਹੈ ਮੇਰੀ, ਮੇਰੀ ਚੀਜ਼ੀ ਹੈ, ਮੇਰੀ ਟਿੱਡੀ ਹੈ। ਹਾਂ, ਤੇ ਚੀਜ਼ੀ ਆ ਜਿਹੜੀ ਚਾਹ ਬਣੀ ਹੈ ਕਾਕੇ ਦੀ, ਉਹ ਆ ਗਈ ਚੀਜ਼ੀਆਂ, ਜਾ ਲੈ ਲਾ। ਉਹ ਉਹ ਮੈਂ ਗੱਲ ਕਰ ਰਿਹਾ ਸੀ, ਆ ਦੇਖੋ ਜੈਸਮੀਨ ਲੈ ਵੀ ਆਈ ਹੈ ਚੀਜ਼ੀ ਆ ਗਈ। ਕੀ ਆਇਆ? ਡੋਰੀਟੋ, ਡੋਰੀਟੋਸ। ਹੁਣ ਮੇਰੇ ਵੱਲੋਂ ਚੀਜ਼ੀ ਆ ਗਈ, ਠੀਕ ਹੈ। ਚਾਹ ਪੀਣੀ ਹੈ ਕਿ ਨਹੀਂ ਪੀਣੀ ਹੈ ਨਾ?
ਹਾਂ, ਪੀਊਂਗਾ।
ਮੈਂ ਤੈਨੂੰ ਦੇ ਦਿੰਦਾ ਚਾਹ, ਆ ਜਾ ਚਾਹ ਲੈ ਲਾ ਆ ਕੇ। ਹਾਂਜੀ, ਦੋ ਜਾਣੇ ਦੇਖ ਰਹੇ ਆ, ਇੱਕ ਤਾਂ ਮੋਨਿਕਾ ਦੀਦੀ ਸੀਗੇ ਤੇ ਹੋਰ ਕੌਣ ਆਇਆ? ਜੋ ਵੀ ਆਇਆ ਸਤਿ ਸ੍ਰੀ ਅਕਾਲ ਹੈਲੋ ਲਿਖ ਦਿਓ ਜੀ, ਆਪਦਾ ਨਾਮ ਲਿਖ ਦਿਓ, ਕਿਉਂਕਿ ਇੱਥੇ ਤਾਂ ਸਿਰਫ ਇੰਨਾ ਕੀ ਸ਼ੋਅ ਹੁੰਦਾ ਕਿ ਦੋ ਜਾਣੇ ਵੀਡੀਓ ਦੇਖ ਰਹੇ, ਲਾਈਕ ਨਹੀਂ ਕੀਤਾ। ਆ ਜਿਹੜੇ ਦੇਖਣ ਵਾਲੇ ਆ ਵੀਡੀਓ ਵੀ, ਇਹਨੂੰ ਚੱਲਦੀ ਚੱਲਦੀ ਨੂੰ ਲਾਈਕ ਵੀ ਕਰ ਦਿਓ, ਹੈ ਆਪਸ਼ਨ ਵੀ ਆਂਦੀ ਹੋਏਗੀ ਲਾਈਕ ਕਰਨ ਦੀ, ਲਾਈਕ ਕਰ ਦਿਓ। ਹਜੇ ਤੱਕ ਵੀ ਨਹੀਂ ਕੀਤਾ ਕਿਸੇ ਨੇ ਲਾਈਕ, ਜ਼ੀਰੋ ਆ ਰਿਹਾ ਲਾਈਕ ਦਾ, ਥੰਬਸ ਅਪ ਵਾਲਾ ਇਦਾਂ ਕਰਕੇ। ਤੇ ਇਹਨੂੰ ਲਾਈਕ ਕਰ ਦਿਓ ਤੇ ਕਮੈਂਟ ਵੀ ਕਰ ਦਿਓ।
ਮੈਨੂੰ ਵੀ ਦੇਖ ਲਓ, ਮੈਨੂੰ ਵੀ ਦੇਖ ਲਓ।
ਗੁੰਤਾਜ ਨੂੰ ਵੀ ਦੇਖ ਲਓ, ਆ ਚੀਜ਼ੀਆਂ ਆ ਗਈਆਂ, ਹੁਣੇ ਰੋਈ ਜਾਂਦਾ ਸੀ, ਆ ਦੇਖ ਲਓ ਇੱਧਰ।
ਆਏ ਕਿ ਮੈਂ ਕਿੰਨਾ ਖਾਣਾ, ਕਿਉਂਕਿ ਮੈਂ ਕਿੰਨਾ ਕਿੱਦਾਂ ਖਾਣਾ।
ਚਲੋ ਜੀ, ਆ ਗਏ ਤੁਸੀਂ ਪਾਣੀ ਗੰਦਾ ਕਰਕੇ। ਹਰਪ੍ਰੀਤ ਆ ਗਈ ਆ ਪਾਣੀ ਗੰਦਾ ਕਰਕੇ। ਕਾਕੇ ਦੀ ਮੰਮਾ ਦੇ ਦੇ ਮੈਨੂੰ ਵੀ। ਲੈ ਮੈਂ ਤੁਹਾਨੂੰ ਦੱਸਾਂ ਸਵਾਦ ਹੈ ਕਿ ਨਹੀਂ, ਮੈਂ ਖਾ ਕੇ ਦੱਸਾਂ।
ਸਵਾਦ ਆ।
ਨਹੀਂ, ਮੈਂ ਦੱਸੂਗਾ ਨਾ ਖਾ ਕੇ, ਤੂੰ ਤਾਂ ਕਹੀ ਜਾਏਗਾ ਸਵਾਦ ਆ, ਮੈਂ ਖਾਊਂਗਾ ਫਿਰ ਦੱਸੂਗਾ ਮੈਂ ਟੇਸਟੀ ਹੈ ਕਿ ਨਹੀਂ। ਇਹ ਜੀ ਡੋਰੀਟੀਜ਼, ਡੋਰੀਟੋ। ਹੂੰ, thank you, ਇੱਕ ਜਣੇ ਨੇ ਲਾਈਕ ਕਰਤਾ, ਬਹੁਤ ਬਹੁਤ thank you. ਦੋ ਜਣੇ ਆਏ, ਇੱਕ ਤਾਂ ਦੀਦੀ ਬੈਠੇ ਸੀਗੇ, ਦੂਜਾ ਹੋਰ ਕੌਣ ਆਇਆ ਉਹ ਵੀ ਦੱਸ ਦਿਓ ਪਲੀਜ਼ ਲਿਖ ਕੇ ਇੱਥੇ। ਅਗਰ ਕੋਈ ਹਿੰਦੀ 'ਚ ਜਾਣਨਾ ਚਾਹੁੰਦਾ कोई तो मैं बोल रहा हूँ, अगर जो भी वीडियो देख रहा है वो यहाँ पे एक बार अपना नाम लिख दो, पता चल जाएगा कि कौन है।
हाँ, हिंदी में आप क्यों बोल रहे हो?
ਦੱਸ ਤਾਂ ਦੋ ਕਿੱਦਾਂ ਰਿਹਾ ਇਹਨਾਂ ਨੂੰ।
Write your name in the comment box, then I will show.
ਨਹੀਂ,
No, you're not.
I I was sure I was seeing. ਜਲਦਬਾਜ਼ੀ ਬੋਲ ਗਿਆ ਗਲਤ।
ਦੱਸ ਤੋਂ ਦੱਸ ਵੀ ਦੋ ਕਿੱਦਾਂ ਰਿਹਾ।
ਬਹੁਤ ਸਵਾਦ ਆ ਬ੍ਰੀਟੋ, ਮੈਨੂੰ ਸਵਾਦ ਲੱਗਿਆ, ਇਸ ਕਰਕੇ ਮੈਂ ਹੋਰ ਲਵਾਂਗਾ।
ਮੈਂ ਹੋਰ ਨਹੀਂ ਦੂੰਗਾ, ਮੈਂ ਬਸ ਨਹੀਂ ਦੂੰਗਾ।
ਹਰਪ੍ਰੀਤ, ਜੈਸਮੀਨ ਨੂੰ ਕਹ ਚਾਹ ਲੈ ਲਈ, ਠੰਡੀ ਹੋ ਜਾਣੀ ਆ। ਇਧਰ ਆ,
ਉਹ ਤੂੰ ਦਿਖ ਵੀ ਨਹੀਂ ਰਿਹਾ।
ਨੀਚੇ ਦੇਖ ਲਈ ਆ। ਮਾਸੀ ਦੀ ਵੀ ਲੈ ਜਾ। ਦੋ ਜਣੇ ਦੇਖ ਰਹੇ ਆ। ਆ ਕੀ ਚੱਲਦਾ ਓਏ? ਗੁੰਤਾਜ ਗੁੱਡ ਬॉय, ਦੀਪੂ ਸਿੰਘ। ਭੂਆ ਜੀ ਕਹਿੰਦੇ ਗੁੰਤਾਜ ਗੁੱਡ ਬॉय ਆ। ਭੂਆ ਜੀ ਕਹਿ ਰਹੇ ਆ ਉਹਦੇ ਕਿ ਗੁੰਤਾਜ ਗੁੱਡ ਬॉय।
ਫਸਟ ਵਾਲਿਆ।
Thank you ਕਹਿ ਰਹੇ ਕਿ ਭੂਆ ਜੀ thank you.
Thank you.
ਉਧਰ ਭੂਆ ਜੀ ਦੇਖੀ ਜਾਂਦੇ ਵੀਡੀਓ ਤੇਰੀ। ਪੁੱਛ ਭੂਆ ਜੀ, ਖਾਣਾ ਤੁਸੀਂ?
ਤੁਸੀਂ ਖਾਣਾ ਭੂਆ ਜੀ?
ਉੱਪਰ ਕਰਕੇ ਦਿਖਾ ਨਾ ਵੀਡੀਓ 'ਚ।
ਤੁਸੀਂ ਭੂਆ ਜੀ, ਤੁਸੀਂ ਖਾਣਾ?
ਹੂੰ
ਕੀ ਬੋਲਦੇ
welcome ਲਿਖਿਆ ਤੁਹਾਨੂੰ, welcome.
ਆ ਲਾਸਟ ਵਾਲੇ?
ਕਹਿ ਭੂਆ ਜੀ ਖਾ ਲਓ ਤੁਸੀਂ ਡੋਰੀਟੋਸ।
ਤੁਸੀਂ ਖਾ ਲਓ।
ਉਹ ਕਹਿੰਦੇ ਤੁਸੀਂ ਖਾ ਲਓ, ਕਿ ਅਸੀਂ ਤਾਂ ਖਾਈ ਜਾਂਦੇ ਆ, ਤੁਸੀਂ ਵੀ ਆ ਜਾਓ।
ਅਸੀਂ ਤਾਂ ਖਾਈ ਜਾਂਦੇ, ਤੁਸੀਂ ਵੀ ਖਾ ਲਓ।
ਹਾਂ, ਕਿ ਆਹ ਵਾਲੇ ਡੋਰੀਟੋਸ ਆ।
ਹਾਂ,
ਲੈ ਮੈਂ ਇੱਕ ਵਾਰੀ ਫੇਰ ਟੇਸਟ ਕਰਾਂ।
ਮੈਂ ਇੱਕ ਹੀ ਲੂੰਗਾ, ਇੱਕ ਹੀ,
ਟੇਸਟ ਕਰਨ ਦੇ ਨਾਂ ਤੇ ਤਿੰਨ ਚਾਰ ਵਾਰ ਲੈ ਲੇ, ਹਜੇ ਉਹਨੂੰ ਮੈਂ ਟੇਸਟ ਹੀ ਦੱਸਦਾ ਪਿਆ ਕਿੱਦਾਂ ਦਾ।
ਇੱਕ ਹੀ।
ਬਹੁਤ ਸਵਾਦ ਆ, ਵੈਰੀ ਟੇਸਟੀ।
ਹੋਰ ਨਾ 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 ਟੱਚ ਟੱਚ ਨਹੀਂ ਬਣਾ ਕੇ ਇਹਦੇ ਨਾਲ ਖਾਵਾਂ।
ਹਾਂ ਹੂੰ
ਨਹੀਂ, ਕੌਣ ਆਉਂਦਾ ਹੀ?
Thank you. ਦੋ ਲਾਈਕ ਆ ਗਏ ਆ ਪੋਸਟ ਨੂੰ। ਇੱਕ ਤਾਂ ਮੋਨਿਕਾ ਦੀਦੀ ਹੈ, ਦੀਪੂ ਸਿੰਘ। ਇੱਕ ਹੋਰ ਕੋਈ ਵੀਡੀਓ ਦੇਖ ਰਿਹਾ ਹੋ, ਕੌਣ ਦੇਖ ਰਿਹਾ? ਪਲੀਜ਼ ਹੈਲੋ ਹਾਈ ਕਰ ਦਿਓ ਚੈਟਿੰਗ 'ਚ, ਫਿਰ ਆਪਾਂ ਤੁਹਾਡਾ ਨਾਮ ਬੋਲ ਦਿੰਦੇ ਆ, ਉੱਥੇ ਪਤਾ ਲੱਗ ਜਾਏਗਾ।
ਅਗਲੇ ਨੇ ਨਹੀਂ ਦੱਸਣਾ ਹੋਊਗਾ।
ਹਰਪ੍ਰੀਤ ਦੀ ਆਵਾਜ਼ ਸੁਣੀ ਹੋਣੀ ਆ ਤੁਸੀਂ, ਕਹਿੰਦੀ ਅਗਲੇ ਨੇ ਸ਼ਾਇਦ ਨਾਂ ਦੱਸਣਾ ਹੋਵੇ। ਇਹ ਟਿਫਨ ਪਿਆ ਇਦਾਂ ਲਾਇਓ, ਟਮਾਟਰ ਪਏ ਹੁੰਦੇ ਉੱਤੇ।
ਮੈਂ ਤੁਹਾਨੂੰ ਹੱਥ ਏਦਾਂ ਤਾਂ ਕੀਤਾ ਸੀ ਵੀ ਬਾਹਰ ਭਾਈ ਆਇਆ ਸੀ, ਉਹ ਵੇਖਦਾ ਸੀ ਅਮਰੂਦ ਲਓ, ਕੇਲੇ ਲਓ, ਸੇਬ ਲਓ, ਆਵਾਜ਼ ਆਉਂਦੀ ਪਈ ਸੀਗੀ, ਜੇ ਤੁਸੀਂ ਸੁਣੀ ਹੋਵੇ ਤਾਂ।
ਗੋਭੀ ਲੋ।
ਓਹੋ ਹੋ ਹੋ, ਪੰਕਜ ਸੈਣੀ ਹੋ, ਕਿੱਦਾਂ ਪੰਕਜ, ਕੀ ਹਾਲ ਹੈ? ਹੈਲੋ ਭਾਜੀ, ਕਿਵੇਂ ਹੋ? ਪੰਕਜ ਠੀਕ ਹੈ, ਬਹੁਤ ਵਧੀਆ ਹੈ। ਪੰਕਜ ਦੇਖ ਰਿਹਾ ਸੀ ਵੀਡੀਓ, ਠੀਕ ਹੈ, ਓਕੇ।
ਆ ਲਾ।
ਪੰਕਜ ਚਾਚੂ ਆ, ਸਕੂਲ ਨਹੀਂ ਆਪਾਂ ਪੰਕਜ ਚਾਚੂ ਘਰ ਨਹੀਂ ਗਏ ਜਿਨ੍ਹਾਂ ਨੇ ਤੈਨੂੰ ਰੈਕਟ ਦਿੱਤਾ ਸੀ ਇੱਕ ਵਾਰੀ?
ਕਿਹੜਾ?
ਇੱਕ ਵਾਰੀ ਆਪਾਂ ਚਾਚੂ ਦੇ ਘਰ ਗਏ ਸੀ, ਜਿਨ੍ਹਾਂ ਨੇ ਕੈਨੇਡਾ ਜਾਣਾ ਸੀ ਚਾਚੂ ਨੇ, ਤਾਂ ਤੈਨੂੰ ਖੇਡਣ ਲਈ ਰੈਕਟ ਦਿੱਤਾ ਸੀ ਐਂ ਕਰਕੇ, ਯਾਦ ਆ?
ਕਿਹੜਾ?
ਰੈਕਟ ਐਂ ਖੇਲਣ ਵਾਲਾ
ਅਜੇ ਵੀ ਸਾਡੇ ਕੋਲ ਪਿਆ ਆ, ਅਜੇ ਵੀ ਸਾਡੇ ਕੋਲ ਪਿਆ ਆ।
ਹਜੇ ਵੀ ਹੈਗਾ ਰੈਕਟ, ਚਾਚੂ ਨੇ ਦਿੱਤਾ ਸੀ। ਪੰਕਜ ਕੀ ਹਾਲ ਚਾਲ ਹੈ? ਠੀਕ ਹੈ, ਵਧੀਆ।
ਮੈਨੂੰ ਯਾਦ ਨਹੀਂ।
ਤੁਹਾਡੇ ਰਾਤ ਹੋ ਗਈ ਹੋਣੀ ਹੈ ਯਾਰ, ਤੂੰ ਸੁੱਤਾ ਨਹੀਂ ਹਜੇ? ਪੰਕਜ ਦੇਖ ਰਿਹਾ ਵੀਡੀਓ। ਥੋੜਾ ਜਿਹਾ ਮੈਂ ਟ੍ਰਾਈਪੋਡ ਉੱਪਰ ਚੱਕ ਲਵਾਂ, ਲੱਗਦਾ ਛੇੜ ਡਿੱਗ ਜਾਓ।
ਨੁੱਤ ਕਰ।
ਉਹ ਤਿੰਨ ਜਾਣੇ ਹੋ ਗਏ ਵੀਡੀਓ ਦੇਖਣ ਵਾਲੇ। ਹੈਲੋ, ਸਤਿ ਸ਼੍ਰੀ ਅਕਾਲ ਜੀ। ਇੱਕ ਮੋਨਿਕਾ ਦੀਦੀ ਹੈਗੇ, ਇੱਕ ਪੰਕਜ ਹੈ, ਪੰਕਜ ਸੈਣੀ ਬਹੁਤ ਵਧੀਆ ਮੇਰਾ ਮਿੱਤਰ ਆ। ਪੰਕਜ, ਬਹੁਤ ਦਿਨ ਹੋ ਗਏ ਯਾਰ ਤੇਰੇ ਨਾਲ ਗੱਲ ਨਹੀਂ ਹੋਈ। ਮੈਂ ਕੱਲ ਵੀ ਕਰ ਰਿਹਾ ਸੀ, ਮੈਂ ਕਿਹਾ ਪੰਕਜ ਨਾਲ ਗੱਲ ਕਰਾਂ, ਕਾਫੀ ਚਿਰ ਹੋ ਗਿਆ ਆਪਣੀ ਗੱਲ ਨਹੀਂ ਹੋਈਗੀ।
ਹਾਂ, ਮੈਂ ਬਿਜ਼ੀ ਰਹਿਣਾ ਪੇਪਰ ਦੀ ਤਿਆਰੀ ਵਿੱਚ।
ਪੇਪਰ ਆ ਗਿਆ ਯਾਰ ਸਾਡਾ ਸੀਬੀਟੀ ਦਾ, ਕੱਲ ਛੁੱਟੀ ਹੈ।
ਕੱਲ
ਅੱਛਾ ਠੀਕ ਹੈ। ਸਾਨੂੰ ਅੱਜ ਸੈਕਿੰਡ ਸੈਟਰਡੇ, ਪਰ ਮੈਂ ਫੀਸ ਕਾਊਂਟਰ ਤੇ ਮੇਰੀ ਡਿਊਟੀ ਲੱਗੀ ਸੀ, ਮੈਂ ਜਾ ਕੇ ਆਇਆ।
ਮੈਂ ਵੀ ਗਿਆ ਸੀ ਨਾਲ।
ਅੱਜ ਗੁੰਤਾਜ ਵੀ ਗਿਆ ਸੀ ਨਾਲ। ਅਭੀ ਤੇਰੀ ਚਾਹ ਉਧਰ ਜੈਸਮੀਨ ਨੂੰ ਫੜਾਈ ਹੈ ਮੈਂ।
ਮੇਰੀ ਚਾਹ ਮੈਂ ਤਾਂ
ਆਜੋ, ਚਾਹ ਪੀਣੀ ਹੈ ਤਾਂ ਠੰਡ 'ਚ ਚਾਹ ਪੀਣ ਦਾ ਮਜ਼ਾ। ਵੈਸੇ ਗੱਲਾਂ ਕਰਦੇ ਕਰਦੇ ਚਾਹ ਠੰਡੀ ਹੋ ਗਈ।
ਓਏ, ਕਿੰਨਾ ਜ਼ਿਆਦਾ ਦਿੱਤਾ ਬੇਟਾ ਤੂੰ ਤਾਂ।
ਨਹੀਂ ਮੈਨੂੰ ਲੱਗਦਾ।
ਇੱਕ ਮੋਨਿਕਾ ਦੀਦੀ, ਇੱਕ ਪੰਕਜ ਤੇ ਤੀਜਾ ਹੋਰ ਆਇਆ ਵੀਡੀਓ 'ਚ ਕੋਈ। ਹੈਲੋ ਹਾਈ ਲਿਖ ਦਿਓ ਜੋ ਵੀ ਇਸ ਵੀਡੀਓ 'ਚ ਦੇਖਣ ਆਇਆ ਤਾਂ।
ਨਾ ਲਿਖਿਓ।
ਹੋਰ ਸੁਣਾ ਪੰਕਜ, ਕੀ ਹਾਲ ਚਾਲ ਆ? ਕੰਮ ਕਾਰ ਠੀਕ ਹੈ, ਵਧੀਆ?
ਦੇ ਦੇ।
ਨਹੀਂ।
ਚਲੋ ਨਹੀਂ, ਵਧੀਆ ਵਧੀਆ, ਬਹੁਤ ਵਧੀਆ ਪੰਕਜ। ਹੋਰ ਕਿਵੇਂ ਆ ਸਿਹਤਾਂ, ਘਰੇ ਠੀਕ ਨੇ ਆਂਟੀ ਹੋਰੇ? ਯਾਰ ਕਦੇ ਉਧਰ ਬਾਜ਼ਾਰ ਵਾਲੀ ਸਾਈਡ ਗਏ ਨੀ। ਮੈਂ ਕੱਲ ਪਰਸੋਂ ਨਾ ਕੋਈ ਗੱਲ ਚੱਲੀ ਤੇ ਮੈਂ ਸੋਚੀ ਜਾਵਾਂ, ਮੈਂ ਕਿਹਾ ਯਾਰ ਵੀ ਪੰਕਜ ਦੇ ਘਰ ਗਏ ਸੀ ਤੇ ਮੈਨੂੰ ਏਰੀਆ ਨਾ ਯਾਦ ਆਵੇ ਵੀ ਕਿਹੜੇ ਏਰੀਏ 'ਚ ਜਾ ਕੇ ਸੀ। ਮੈਂ ਮਾਈ ਹੀਰਾ ਗੇਟ ਵਾਲੀ ਸਾਈਡ ਬਣਾਈ ਜਾਵਾਂ ਵੀ ਉੱਧਰ ਜਾ ਕੇ ਜੇ, ਤਾਂ ਫਿਰ ਮੈਨੂੰ ਯਾਦ ਆਇਆ ਕਿ ਦੁਆਬਾ ਚੌਂਕ ਤੋਂ ਅੱਗੇ ਜਾ ਕੇ ਨਾ ਸੋਢਲ ਰੋਡ ਤੋਂ ਰਾਈਟ ਸਾਈਡ ਨੂੰ ਮੁੜ ਕੇ I think ਘਰ ਆਉਂਦਾ ਸੀਗਾ ਆਪਣਾ। ਮੈਂ ਥੋੜਾ ਥੋੜਾ ਯਾਦ ਆਇਆ ਮੈਨੂੰ ਵੀ ਆਪਾਂ ਉਧਰੋਂ ਆਏ ਸੀ ਜਦੋਂ ਤੇਰੇ ਕੋਲੇ ਘਰ ਆਏ ਸੀ, ਜਦੋਂ ਤੂੰ ਜਾਣਾ ਸੀਗਾ।
ਉਹਨਾਂ ਨੇ ਕੀ ਬੋਲਿਆ?
ਉਹ ਕਹਿੰਦੇ ਹੈਲੋ ਹਾਈ ਕਰਦੇ ਪਏ ਆ, ਹਾਂਜੀ। ਤੈਨੂੰ ਯਾਦ ਆਇਆ ਚਾਚੂ ਨੇ ਤੈਨੂੰ ਰੈਕਟ ਦਿੱਤਾ ਸੀ ਇੱਕ ਵਾਰੀ ਰਾਤ ਨੂੰ ਆਪਾਂ ਘਰ ਗਏ ਸੀ ਉਹਨਾਂ ਦੇ? ਆ ਵੀ ਯਾਦ ਦੱਸ ਵੇਖ ਭੁੱਲ ਗਿਆ ਯਾਰ, ਸਾਲ ਕੁ ਹੋਇਆ।
ਵਾਓ।
ਪੰਕਜ ਤੈਨੂੰ ਕਿੰਨੇ ਦੋ ਡੇ- ਇੱਕ ਡੇਢ ਸਾਲ ਹੋ ਗਿਆ ਕਿ ਇੱਕ ਸਾਲ ਹੋਇਆ ਯਾਰ? ਦੋ ਸਾਲ ਹੋ ਗਿਆ I think ਮੈਨੂੰ ਲੱਗਦਾ ਯਾਰ, ਪਿਛਲੀ ਸਰਦੀਆਂ ਤੋਂ ਪਿਛਲੀ ਵਾਰੀ ਦੀ ਗੱਲ I think.
ਨਹੀਂ ਯਾਰ।
ਨਹੀਂ ਯਾਦ ਆਇਆ ਤੈਨੂੰ? ਜੇ ਛੇ ਮਹੀਨੇ ਸਾਲ ਕੁ ਪੁਰਾਣੀ ਤੈਨੂੰ ਗੱਲ ਯਾਦ ਆ, ਜੇ ਉਦੋਂ ਪੁਰਾਣੀਆਂ ਗੱਲਾਂ ਨਹੀਂ ਯਾਦ। ਜਿਵੇਂ ਜਿਵੇਂ ਹੁਣ ਮੈਚੁਰ ਹੁੰਦਾ ਜਾਂਦਾ ਨਾ, ਦੋ ਸਾਲ ਹੋ ਗਏ, ਦੋ ਸਾਲ ਪਹਿਲਾਂ ਦੀ ਗੱਲ ਆ, ਤੈਨੂੰ ਰੈਕਟ ਦਿੱਤਾ ਸੀ, ਹੁਣ ਵੀ ਪਿਆ ਹੋਇਆ ਮੰਮਾ ਕਹਿੰਦੇ।
ਰੂਪ।
ਹਾਂ, ਇੱਕ ਰੈਕਟ ਦਿੱਤਾ ਸੀ ਚਾਚੂ ਨੇ, ਆਪਾਂ ਉਹਨਾਂ ਦੇ ਘਰ ਗਏ ਸੀਗੇ, ਉਹਨਾਂ ਨੇ ਕੈਨੇਡਾ ਜਾਣਾ ਸੀ ਨੈਕਸਟ ਡੇ।
ਉਹ ਜਿਹੜਾ ਉੱਪਰ ਰਹਿ ਕੇ ਪਿਆ।
ਤੇ ਹਾਂ, ਵੀਡੀਓ 'ਚ ਦੋ ਜਾਣੇ ਆਏ ਆ ਪੰਕਜ ਦੇ ਨਾਲ, ਹੋਰ ਕੌਣ ਆ?
ਹਾਂ, ਯਾਰ ਆ ਗਿਆ,
ਹੈਲੋ ਹਾਈ ਲਿਖ ਦਿਓ। ਸਤਿ ਸ਼੍ਰੀ ਅਕਾਲ ਜੀ।
ਯਾਰ ਆ ਗਿਆ, ਯਾਰ ਆ ਗਿਆ, ਆ ਗਿਆ ਯਾਰ।
ਹਾਂ, ਆ ਗਿਆ ਯਾਰ। ਤੇ ਮੇਰੀ ਆਵਾਜ਼ ਪਤਾ ਨਹੀਂ ਉੱਚੀ ਆਊਗੀ ਕਿ ਤੁਹਾਨੂੰ ਹੌਲੀ ਆਉਂਦੀ ਹੈ, ਇਸ ਕਰਕੇ ਮੈਂ ਉੱਚੀ ਬੋਲਦਾ, ਥੋੜਾ ਜਿਹਾ ਦੂਰ ਖੜਾ, ਮਾਈਕ ਨਹੀਂ ਲਾਇਆ ਹੋਇਆ ਹੈਗਾ। ਮੈਂ ਨਾ ਐਕਚੁਅਲੀ ਥੋੜਾ ਜਿਹਾ ਟ੍ਰਾਈਪੋਡ ਨੂੰ ਥੱਲੇ ਕੀਤਾ ਕਿ ਇਹਦੀ ਵੀ ਵੀਡੀਓ ਵਿੱਚ ਆਵੇ, ਅਦਰਵਾਈਜ਼ ਇਸ ਕਰਕੇ ਮੈਨੂੰ ਪਿੱਛੇ ਨੂੰ ਖੜਨਾ ਪੈ ਰਿਹਾ। ਇਹਦੀ ਵੀਡੀਓ ਲਿਆਉਣ ਲਈ ਥੱਲੇ ਕੀਤਾ, ਨਹੀਂ ਤਾਂ ਅਗਰ ਮੈਂ ਉੱਤੇ ਕਰਨਾ ਤਾਂ ਮੈਂ ਨੇੜੇ ਆ ਸਕਦਾ। ਹੋਰ ਇਹ ਦੋ ਜਣੇ ਵੀਡੀਓ ਦੇਖ ਰਹੇ ਆ, ਇੱਕ ਪੰਕਜ ਆ, ਇੱਕ ਮੋਨਿਕਾ ਦੀਦੀ ਵੀ ਸੀਗੇ ਹੁਣੇ, ਤੇ ਹੋਰ ਹੁਣ ਕੌਣ ਆਇਆ ਵਾਪਸ ਮੈਨੂੰ ਇਹ ਨਹੀਂ ਪਤਾ। ਹੈਲੋ ਹਾਈ ਲਿਖ ਦਿਓ।
ਤੂੰ ਹੋਰ ਆਇਆ।
ਹੋਰ ਪੰਕਜ, ਠੰਡ ਠੁੰਡ ਕਿਵੇਂ ਪੈ ਰਹੀ ਆ ਤੁਹਾਡੇ ਉੱਥੇ?
ਉਹ ਉਹ ਭੂਆ ਜੀ ਨਾਲ ਵੀ ਗੱਲ ਕਰ ਲਈ ਥੋੜੀ।
ਹਾਂ, ਤੂੰ ਬੁਲਾ ਕੇ। ਭੂਆ ਜੀ ਤੁਸੀਂ ਹੈਗੇ ਹੋ ਵੀਡੀਓ 'ਚ?
ਭੂਆ ਜੀ, ਤੁਸੀਂ ਹੈਗੇ ਹੋ ਵੀਡੀਓ ਦੇ ਵਿੱਚ?
ਕਿ ਜੇ ਹੈਗੇ ਆ ਤਾਂ ਇੱਥੇ ਹਾਈ ਹੈਲੋ ਲਿਖ ਦਿਓ।
ਅਤੇ ਤੁਸੀਂ ਹੈਗੇ ਹੋ ਤਾਂ ਹਾਈ ਹੈਲੋ ਲਿਖ ਦਿਓ।
ਗੱਲ ਇਹ ਆ ਵੀ ਜੇ ਮੈਂ ਟ੍ਰਾਈਪੋਡ ਨੂੰ ਜ਼ਿਆਦਾ ਨੀਵਾਂ ਕਰਦਾ ਤਾਂ ਉੱਤੋਂ ਮੇਰਾ ਮੂੰਹ ਕੱਟਿਆ ਜਾਂਦਾ, ਤੇ ਜੇ ਮੈਂ ਆਪਦਾ ਮੂੰਹ ਬਰਾਬਰ ਇੱਥੇ ਤਾਂ ਲੈ ਕੇ ਆਉਣ ਦੀ ਕੋਸ਼ਿਸ਼ ਕਰਦਾ ਤਾਂ ਥੱਲੋਂ ਉਹਨੂੰ ਵੱਡੀਆਂ ਤਾਂ ਨੂੰ ਚੱਕਣੀਆਂ ਪੈਂਦੀਆਂ। ਨਾ ਹਜੇ ਸਨੋ ਨਹੀਂ ਪਈ।
ਆ ਕੌਣ ਆ?
ਅੱਛਾ, ਸਨੋ ਨਹੀਂ ਪਈ ਪੰਕਜ, ਠੰਡ ਹੋਣੀ ਆ ਬਹੁਤ ਹੈ ਨਾ।
ਪਾਪਾ, ਭੂਆ ਜੀ।
ਇਹ ਉਹੀ ਪੰਕਜ ਚਾਚੂ ਸੀਗੇ
ਕਿਹੜੇ?
ਜਿੰਨਾ ਘਰੋਂ ਰੈਕਟ ਲੈ ਕੇ। ਤੈਨੂੰ ਯਾਦ ਕਿਉਂ ਨਹੀਂ ਆਉਂਦਾ ਪਿਆਗਾ?
ਆ ਗਿਆ ਯਾਰ।
ਉਹ ਆ ਗਏ ਦੀਦੀ, ਉਹ ਭੂਆ ਜੀ ਵੀ ਆ ਗਏ। ਹਾਂਜੀ ਹਾਂਜੀ, ਆ ਨੀਚੇ ਭੂਆ ਜੀ ਆ, ਹਾਂਜੀ ਲਿਖਿਆ, ਉੱਤੇ ਲਿਖਿਆ ਨਹੀਂ ਹਜੇ ਸਨੋ ਨਹੀਂ ਪਈ ਹੈ, ਪੰਕਜ ਚਾਚੂ ਆ।
ਕਿਹੜੇ ਕਿਹੜੇ ਫਸਟ ਵਾਲੇ? ਕਿਹੜੇ ਕਿਹੜੇ? ਨਹੀਂ, ਜਿਹੜੇ ਲਾਸਟ ਵਾਲੇ।
ਪੰਕਜ, ਸਟੱਡੀ ਹੋ ਗਈ ਕੰਪਲੀਟ? ਕਿੰਨਾ ਟਾਈਮ ਰਹਿ ਗਿਆ ਹੋਰ? ਵਰਕ ਪਰਮਿਟ ਅਪਲਾਈ ਹੋਇਆ ਕਿ ਉਹ ਤੋਂ ਬਾਅਦ ਚ ਹੀ ਹੋਣਾ ਜੇ ਸਟੱਡੀ ਕੰਪਲੀਟ ਹੋਈ ਤਾਂ? ਮੇਰੀ ਆਵਾਜ਼ ਸਾਫ਼ ਆਉਂਦੀ ਪਈ ਹੈ ਯਾਰ? ਪਤਾ ਨਹੀਂ ਮੈਨੂੰ ਇਹ ਨਹੀਂ ਸਮਝ ਆਉਂਦੀ ਮੈਂ ਉੱਚੀ ਬੋਲਦਾ ਕਿ ਹੌਲੀ ਬੋਲਦਾ।
ਸਾਰਾ ਕੁਛ ਇੱਥੇ ਹੀ ਕਰੋਗੇ? ਉੱਪਰ ਨਹੀਂ ਜਾਣਾ?
ਬੇਟੇ, ਉਹ ਟ੍ਰਾਈਪੋਡ ਤੇ ਖੜ ਕੇ ਵੀਡੀਓ ਸਹੀ ਆਉਂਦੀ ਆ।
ਨਹੀਂ, ਉੱਪਰ ਜਾਣਾ, ਉੱਪਰ ਉੱਪਰ ਜਾਣਾ, ਉੱਪਰ ਜਾਣਾ।
ਅੱਛਾ ਪੰਕਜ, ਜੁਲਾਈ ਦੀ ਹੋ ਗਈ ਆ, ਅਪਲਾਈਡ ਸਟੇਟਸ ਆ। ਜੱਪ ਦਾ ਵੀ ਆ ਗਿਆ, ਜੱਪ ਨੂੰ ਆਇਆ ਤਕਰੀਬਨ ਤਿੰਨ ਚਾਰ ਮਹੀਨੇ ਲੱਗੇ, ਪੰਜ ਜੱਪ ਦਾ ਸਾਡੀ ਦਾ ਹੁਣ ਆਇਆ ਉਹਦਾ ਵੀ। ਟਾਈਮ ਬਹੁਤ ਲੱਗਦਾ ਯਾਰ, ਪੈਂਡਿੰਗ ਸਟੇਟਸ ਬਹੁਤ ਚੱਲਦਾ ਇਹਨਾਂ ਦਾ ਲੰਮਾ।
ਹੋਰ ਕੌਣ ਕੌਣ ਹੈ ਜੀ? ਦੋ ਜਣੇ ਆ, ਜਾਂ ਮੋਨਿਕਾ ਦੀਦੀ ਤੇ ਪੰਕਜ ਜੀ ਹੈਗੇ ਆ ਨਾ। ਤੀਜਾ ਕੋਈ ਆਇਆ ਸੀਗਾ ਵੀਡੀਓ ਦੇਖਣ ਤੇ ਖੈਰ ਚਲੋ, ਵੈਸੇ ਹੀ ਉਦਾਂ ਹੀ ਯਾਰ ਚੈਨਲ ਤੇ ਮੈਂ ਕਿਹਾ ਲਾਈਵ ਆਉਣਾ ਸ਼ੁਰੂ ਕਰੀਏ, ਗਰੋ ਕਰਦਾ ਚੈਨਲ ਇਹਦੇ ਨਾਲ ਲਾਈਵ ਆਉਣ ਨਾਲ। ਇਹਨਾਂ ਦੀ ਪਾਲਿਸੀਜ਼ ਕਹਿੰਦੀਆਂ ਕਿ ਲਾਈਵ ਆਉਣਾ ਚਾਹੀਦਾ ਰੋਜ਼। ਕਾਫੀ ਦਿਨਾਂ ਤੋਂ ਵਲੌਗ ਨਹੀਂ ਪਾਇਆ ਸੀਗਾ, ਵਲੌਗ ਇੱਕ ਪਿਆ,
ਬਾਕੀ ਦੇ ਨਾਲ ਖਾਊਂਗਾ, ਬਾਕੀ ਦੇ ਨਾਲ ਖਾਊਂਗਾ।
ਓਕੇ ਰਿਕਾਰਡ ਕੀਤਾ ਪਿਆ ਇੱਕ, ਤੇ ਜਸ ਉਹਨੂੰ ਬੰਨਣਾ ਪਰੋਣਾ ਧਾਗੇ 'ਚ, ਮਤਲਬ ਐਡੀਟਿੰਗ ਕਰਨ ਵਾਲੀ ਪਈ ਆ, ਤੇ ਉਹ ਐਡੀਟਿੰਗ ਕਰਕੇ ਪਾਵਾਂਗੇ।
ਹੂ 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 ਆਈ ਵਾਈ
ਇਹ ਦਿਖਦਾ ਤੁਹਾਨੂੰ?
ਹੂ ਪੀ ਹੂ ਆਈ
ਜਿੰਨਾ ਪਿੱਛੇ ਹੋ ਕੇ ਬੋਲੇਗਾ ਉਹਨਾਂ ਤੇਰੀ ਫੋਟੋ ਜ਼ਿਆਦਾ ਆਊਗੀ ਪਿੱਛੇ ਹੋ ਕੇ ਖਤਰਾ।
ਹੂ ਹੂ ਆਈ ਯੂ ਆਈ।
ਹੂੰ
ਆ ਫੜਿਆ ਫੜਿਆ ਤੈਨੂੰ।
ਬਿੱਲੀ ਸਰਾਣੇ ਦੁੱਧ ਰੱਖ ਲਿਆ ਇਹਨੇ, ਕਹਿੰਦਾ ਫੜਿਓ ਹੁਣ, ਜੇ ਮੈਂ ਫੜਿਆ ਤਾਂ ਮੈਂ ਰਹੂੰਗਾ ਖਾਣ ਤੋਂ, ਮੈਂ ਤਾਂ ਖਾਊਂਗਾ ਹੀ ਨਾ। ਉਹਨੂੰ ਕਹਿੰਦੇ ਬਿੱਲੀ ਸਰਾਣੇ ਦੁੱਧ ਰੱਖ ਗਿਆ।
ਨਹੀਂ ਨਹੀਂ ਨਹੀਂ, ਮੈਂ ਇਹ ਚੀਜ਼ ਕਰਨੀ ਆ ਕਰ ਦਿੱਤਾ। ਓਏ ਖੁੱਲ।
ਉਹ ਤਿੰਨ ਜਾਣੇ ਹੋ ਗਏ ਆ, ਕੋਈ ਹੋਰ ਵੀਡੀਓ ਦੇਖ ਰਿਹਾ, ਕੋਈ ਹੁਣ ਆਇਆ ਹੋਰ ਵੀਡੀਓ ਤੇ ਹੈਲੋ ਲਿਖ ਦਿਓ, ਤੁਹਾਨੂੰ ਪਤਾ ਲੱਗ ਜੇ ਵੀ ਤੁਸੀਂ ਕੌਣ ਹੋ।
U R U ਇਹ ਚੀਜ਼ ਦੇਖੋ, ਇਹ ਚੀਜ਼ ਕਰਨੀ ਆ। ਕੈਮਰਾ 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 ਇੱਧਰ ਕਰ।
ਦਿਖਦਾ ਨਹੀਂ, ਦਿਖਦਾ ਨਹੀਂ, ਦਿਖਦਾ ਨਹੀਂ। ਆਹ ਦੇਖੋ ਕੀ ਕਰਦਾ, ਚੱਲ ਉੱਥੇ ਚੱਲ, ਉੱਥੇ ਚੱਲ। ਆਹ ਦੇਖੋ ਕੀ ਕਰਦਾ ਜੀ ਇਹ।
ਬਾਰੇ ਬਾਰੇ
ਇਹ ਕਿੱਥੋਂ ਸਿੱਖਿਆ ਹੈ?
ਆ ਦੇਖੋ,
ਇਹ ਕਿਸੇ ਚੀਜ਼ ਟਪਾ ਡਮ ਡਮ
ਚਿੱਚੂ ਪਾਡਮ
ਚੀ। ਇਹ ਇੱਕ ਨਾ ਛੋਟਾ ਭੀਮ ਚ ਆਉਂਦਾ ਹੁੰਦਾ, ਉਹ ਡਾਇਲੌਗ ਜਾਂ ਮੀਮ ਜਿਹਾ ਚੱਲਿਆ ਸੀ ਬਹੁਤ, ਚੀ ਟਪਾ ਡਮ ਡਮ, ਚੀਪ ਚੀਪ ਚਪਾ ਡਮ ਡਮ।
ਚਿੱਚੂ ਪਾਡਮ ਚਿਪ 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 ਚੁਪ ਪਾਡਮ ਚਿਪ ਚੁਪ ਪਾਡਮ। हाँ, मेरी साइज और मैं जंप साइज देखता हूँ थोड़ी। ਹੁਣ ਦੇਖ ਲਓ, ਚਲੋ ਉੱਪਰ ਜਾਣਾ ਹੈ।
ਹੂੰ ਬਹੁਤ ਸਵਾਦ ਆ।
ਚਲੋ ਉੱਪਰ, ਚਲੋ ਉੱਪਰ, ਚਲੋ ਉੱਪਰ।
ਆ ਤੇਰੀ ਚਾਹ ਪਈ ਆ,
ਹਾਂ, ਤਾਂ ਮੈਂ ਵੀ ਆ ਇੱਥੇ ਰੱਖ ਕੇ ਫਿਰ ਚਾਹ ਪੀ, ਫਿਰ ਚਾਹ ਪੀ ਕੇ ਉੱਪਰ ਜਾਣਾ, ਫਿਰ ਚਾਹ ਪੀ ਕੇ ਉੱਪਰ ਜਾਣਾ, ਫਿਰ ਚਾਹ ਪੀ ਕੇ ਉੱਪਰ ਜਾਣਾ, ਠੀਕ ਆ?
ਆ ਲੈ ਚਾਹ ਪੀ ਲਾ। ਡੋਲ ਨਾ ਜਮੀ, ਧਿਆਨ ਨਾਲ ਚੰਗੀ ਤਰ੍ਹਾਂ ਆਓ ਜਿਹੜਾ ਸਾਰੇ ਲਾਈਵ ਤੇ ਦੇਖੀ ਜਾਂਦੇ ਤੇਰੀ ਚਾਹ ਨੂੰ। ਟਾਈਮ ਹੋ ਗਿਆ। ਹੋਰ ਸੁਣਾਓ ਜੀ ਕੋਈ ਗੱਲਬਾਤ? ਤੁਸੀਂ ਲਿਖੋਗੇ ਤਾਂ ਮੈਂ ਫਿਰ ਤੁਹਾਡੇ ਨਾਲ ਗੱਲਾਂ ਕਰਾਂਗਾ, ਹਨਾ? ਤੁਸੀਂ ਦੇਖ ਰਹੇ ਆ, ਜੋ ਵੀ ਦੇਖ ਰਿਹਾ, ਇੱਕ ਜਣਾ ਦੇਖ ਰਿਹਾ ਕੋਈ ਵੀਡੀਓ ਨੂੰ। ਤੇ ਦੋ ਲਾਈਕ ਆਏ ਆ ਹਜੇ ਤੱਕ। ਚਲੋ thank you, ਸ਼ੁਕਰੀਆ ਜਿੰਨਾ ਜਿੰਨਾ ਨੇ ਲਾਈਕ ਕੀਤਾ ਹਨਾ ਪੋਸਟ ਨੂੰ। ਚਲੋ ਆਪਾਂ ਫਿਰ ਸਤਿ ਸ੍ਰੀ ਅਕਾਲ ਬੁਲਾਈਏ ਜੀ, ਹੁਣ ਪੱਚੀ ਮਿੰਟ ਦੀ ਵੀਡੀਓ ਹੋ ਗਈ ਹਨਾ, ਤੇ ਫੇਰ ਕਦੇ ਆਪਾਂ।
ਨਹੀਂ, ਉੱਪਰ ਵੀ ਜਾਣਾ, ਉੱਪਰ ਜਾਣੀ।
ਹਾਂ ਚਲੋ ਫਿਰ ਆ ਉੱਪਰ ਚੱਲਦੇ, ਉੱਪਰ ਜਾ ਕੇ ਆਪਾਂ ਵੀਡੀਓ ਨੂੰ ਕਰਾਂਗੇ ਹਨਾ।
ਨਹੀਂ, ਉੱਪਰ ਜਾ ਕੇ ਥੋੜੀ ਜਿਹੀ ਗੇਮ ਖੇਡ ਕੇ ਫਿਰ ਬਾਹਰ ਕਰਨੀ।
ਗੇਮ ਖੇਲਣੀ ਆ ਕੋਈ ਉੱਤੇ ਕਹਿੰਦਾ, ਤੇ ਮੈਂ ਟ੍ਰਾਈਪੋਡ ਨੂੰ ਚੱਕ ਲਵਾਂ।
ਹਾਂ, ਫੇਰ ਬਾਹਰ ਕਰ। ਰੁਕੋ, ਮੈਂ ਨਾ ਜਿਹੜੀ ਕੱਲ ਨਵੀਂ ਬਾਲ ਲਈ ਸੀ ਨਾ, ਨਵੀਂ ਤੋਂ ਉਹ ਨਾ ਮੈਂ ਡੰਡੇ ਨਾਲ ਕੱਢ ਕੇ ਨਾ ਉੱਪਰ ਲੈ ਕੇ ਆਇਆ, ਬੈਟ ਕ੍ਰਿਕਟ ਖੇਲਾਂਗੇ, ਉਦੋਂ ਤੱਕ ਤੁਸੀਂ ਉੱਪਰ ਚਲੋ।
ਹਾਂ ਹੂੰ ਹੂੰ ਨਾ ਮੈਂ ਚੱਲਿਆ ਤੇ ਮੈਂ ਬੰਦ ਕਰ ਦੇਣੀ ਵੀਡੀਓ, ਜਲਦੀ ਆ ਜਾ।
ਨਹੀਂ ਨਹੀਂ ਨਹੀਂ, ਗੇਮ ਖੇਲਣੀ ਨਾਲ।
ਚੱਲ ਆ ਫਿਰ ਚੱਲੀਏ, ਆ ਜਾ ਚੱਲੀਏ।
ਅੱਛਾ, ਪਹਿਲਾਂ ਮੈਂ ਬਾਲ ਲੈ ਕੇ ਆਉਂਗੀ ਨਾ ਜਿਹੜੀ ਬੈਟ ਦੇ ਕੱਲ ਨੀਚੇ ਗਈ ਸੀ।
ਚੱਲ ਤੂੰ ਚੱਕ ਕੇ ਲਿਆ ਜਾ।
ਓਕੇ।
ਚਲੋ ਜੀ ਉੱਪਰ ਚੱਲੀਏ। ਮੌਸਮ ਦੇਖੋ ਅੱਜ ਬੱਦਲ ਹੋਏ ਪਏ ਆ ਪੂਰੇ, ਧੁੱਪ ਨਹੀਂ ਹੈਗੀ ਗੀ, ਠੰਡ ਹੋਈ ਵੀ ਆ ਬਹੁਤ, ਹਵਾ ਨਹੀਂ ਚੱਲਦੀ ਤੇ ਬਾਰਿਸ਼ ਆਉਣ ਦਾ ਅਨੁਮਾਨ ਸੀਗਾ, ਮੈਸੇਜ ਆ ਰਿਹਾ ਸੀ ਬਾਰਿਸ਼ ਦਾ। ਹਾਂ
ਡੰਡਾ ਪਤਾ ਨਹੀਂ ਕਿੱਥੇ ਗਿਆ।
ਕੌਣ ਕਿੱਥੇ ਗਿਆ?
ਡੰਡਾ ਕਿੱਥੇ ਆ? ਕਿੱਥੇ ਆ? ਆਈ
ਤੇ ਵੀਡੀਓ ਨੂੰ ਆਪਾਂ ਬੰਦ ਕਰੀਏ ਬੇਟੇ ਹੁਣ।
ਨਹੀਂ, ਇਹ ਫੁੱਟਬਾਲ ਵਾਲਾ ਖੇਲਾਂਗੇ ਫਿਰ। ਓਕੇ, ਦੇਖੋ, ਟੂ ਗੇਮਸ ਖੇਲਣੀਆਂ, ਬਸ ਟੂ ਗੇਮਸ ਖੇਲ।
ਟੂ ਗੇਮਸ ਖੇਲਣੀਆਂ। ਇੱਕ ਮਿੰਟ ਫਿਰ ਮੈਨੂੰ ਆ ਟ੍ਰਾਈਪੋਡ ਖੜਾ ਕਰ ਲੈਂਦੇ।
ਉੱਥੋਂ ਨਹੀਂ ਡਿੱਗ ਜਾਊਗਾ, ਡਿੱਗ ਜਾਊਗਾ ਉੱਥੋਂ। ਪਾਪਾ ਗਲਤੀ ਨਾਲ ਕੋਈ ਆ ਕੇ ਤੇ ਡਿੱਗ ਜੂਗਾ, ਡਿੱਗ ਜੂਗਾ। ਪਾਪਾ, ਮੈਂ ਲੈਣੀਆਂ ਚੱਲੀ ਆ ਆਪਣੀ ਜਗ੍ਹਾ ਤੇ।
ਹਾਂ ਆਪਾਂ ਟ੍ਰਾਈਪੋਡ ਨੂੰ ਇੱਥੇ ਖੜਾ ਕਰਦੇ ਹਾਂ ਜੀ। ਤੇ
ਚਲੋ, ਮੈਂ ਤਾਂ ਗੇਮ ਸ਼ੁਰੂ ਕਰਨ ਲੱਗਾ।
ਲਾ ਲਓ ਜੀ, ਇੱਥੇ ਖੜਾ ਕਰਤਾ ਟ੍ਰਾਈਪੋਡ ਨੂੰ। ਇਹਨੂੰ ਇਦਾਂ ਕਰ ਦਿੰਨੇ ਆ ਤੇ ਫਿਰ ਦੇਖਦੇ ਆ ਆਪਾਂ। ਦੇਖਾਂ ਮੈਂ। ਚਲੋ ਜੀ ਤੁਸੀਂ ਦੇਖੋ ਅਸੀਂ ਖੇਡਦੇ ਆ। ਚਲੋ ਉਹ ਵੀਡੀਓ ਚੱਲਦੀ ਪਈ ਉਧਰ।
ਗੱਲ ਨਹੀਂ ਲਾਇਆ ਨਾ। ਸੌਰੀ।
ਅਸੀਂ ਨਾ ਵੱਡਾ ਫੁੱਟਬਾਲ ਤਾਂ ਨਹੀਂ ਲੈ ਕੇ ਆਉਂਦੇ, ਅੱਗੇ ਲੈ ਕੇ ਆਏ ਸੀ ਇੱਕ ਵਾਰੀ, ਤੇ ਇਹ ਫਿਰ ਕਿੱਕ ਮਾਰਦਾ ਤੇ ਨੀਚੇ ਚੱਲ ਜਾਂਦਾ। ਨੀਚੇ ਉਹ ਮੇਨ ਰੋਡ ਕਰਕੇ ਨਾ ਤੇ ਵਹੀਕਲਸ ਬਹੁਤ ਲੰਘਦੇ ਆ। ਅੱਗੇ ਇੱਕ ਵਾਰੀ ਇਹਨੇ ਫੁੱਟਬਾਲ ਲੱਤ ਮਾਰੀ, ਉਹ ਥੱਲੇ ਵੱਜੇ ਜਾ ਕੇ, ਉਹ ਕਿਸੇ ਦੇ ਵੱਜਿਆ। ਵੱਜਣ ਤੋਂ ਬਾਅਦ ਪਤਾ ਨਹੀਂ ਕਾਰ ਦੇ ਵਿੱਚ ਵੱਜਿਆ ਕਿ ਫਟ ਗਿਆ। ਉਹ ਵੱਜ ਕੇ ਫਟਿਆ ਸੀ ਨਾ ਕਾਰ 'ਚ।
ਔਰ ਹੋਰ ਬਾਲ ਤਰਾਵਲੀ ਬਾਲ ਸਟ੍ਰਾਂਗ।
ਫੋਨ ਆ ਗਿਆ ਸੀ ਵਿੱਚ।
ਹੈਲੋ, ਮੈਂ ਚੀਟਿੰਗ ਕਰਦੀ।
ਜਾ ਲੈ ਕੇ ਆ ਬਾਲ, ਲੈ ਕੇ
ਆਜੋ ਆਜੋ।
ਆਊਟ, ਬੀਟ ਹੋ ਗਿਆ।
ਅੱਛਾ।
ਫੇਰ ਬੀਟ ਹੋ ਗਿਆ ਨਿਸ਼ਾਦ।
ਵੀ
ਇਹ ਫੜ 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 ਫੜ, ਥੱਲੇ ਆਓ।
ਵੀ ਕਿਉਂ ਨਾ?
ਬੀਟ ਹੋ ਗਿਆ ਜਦੋਂ ਤੂੰ ਤਾਂ ਮਿਸ ਹੋ ਗਈ, ਬਾਲ ਨਿਕਲ ਗਈ, ਗੋਲ ਹੋ ਗਿਆ। ਉਹ ਗਈ।
ਉੱਪਰ ਉਛਾਲਦੀ ਮੈਂ।
ਉਛਾਲ ਤੇ ਉੱਪਰ ਨੂੰ।
ਹਾਂ।
ਇੱਧਰ ਨੂੰ।
ਹਾਂਜੀ।
ਅੰਦਰ ਆ ਮੰਮਾ, ਅੰਦਰ।
ਹਾਂਜੀ।
ਨਹੀਂ ਪੜਨਾ ਨਾ?
ਆ ਗਿਆ ਇੱਕ ਮਿੰਟ ਚ ਬਸ।
ਮੈਂ ਚੱਲੀ ਥੱਲੇ।
ਆ ਗਿਆ, ਆ ਗਿਆ।
ਸਾਡੀ ਲਾਈਫ ਨਹੀਂ ਖਤਮ ਹੁੰਦੀ ਨਾ ਵੀਡੀਓ।
ਬਾਏ ਬਾਏ, ਟਾਟਾ। ਤੇ ਪੜ੍ਹਾਈ ਕਰ ਲਈਏ ਜੀ ਆਪਾਂ, ਹਨਾ? ਪੇਪਰ ਆ ਮੇਰਾ ਕੱਲ੍ਹ ਨੂੰ ਯਾਰ ਸੀਬੀਟੀ ਦਾ, ਤੇ ਫਿਰ ਆਪਾਂ ਕੱਲ੍ਹ ਨੂੰ ਮਿਲਾਂਗੇ ਉਸ ਤੋਂ ਬਾਅਦ ਆ ਕੇ, ਠੀਕ ਹੈ ਜੀ। ਇਹ ਜਿੱਦ ਕਰਦਾ ਤੇ ਹੋਰ ਨਹੀਂ, ਹੁਣ ਬੱਸ ਕਰ, ਪੜ੍ਹਾਈ ਕਰਨੀ ਹੈ ਬੇਟੇ, ਮੈਂ ਪੜ੍ਹਨਾ। ਆ ਲਓ, ਗੁੱਸੇ ਹੋ ਗਿਆ, ਦੇਖੋ ਇੱਧਰ। ਬਾਏ ਬਾਏ, ਫਿਰ ਮਿਲਦੇ ਹਾਂ ਜੀ ਜਲਦੀ ਆਪਾਂ, ਹੈਂ।